ਮੇਰੇ ਨਾ ਕਾਫੀ ਸਮੇਂ ਤੋਂ ਨਾ ਇੱਕ ਗੱਲ ਮੇਰੇ ਨਾ ਰੜਕ ਰਹੀ ਸੀਗੀ। ਮੈਨੂੰ ਆਏਂ ਸੀ ਮੈਂ ਯਾਰ ਅੱਜ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਅੱਜ ਵੀ ਕਰਾਂ, ਅੱਜ ਵੀ। ਚਲੋ ਅੱਜ ਉਹ ਟਾਈਮ ਆ ਹੀ ਗਈ, ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ। ਚੰਗਾ ਮਾੜਾ ਟਾਈਮ, ਦੁੱਖ ਸੁੱਖ ਇਹ ਜ਼ਿੰਦਗੀ ਦਾ ਹਿੱਸਾ। ਚੰਗਾ ਮਾੜਾ ਟਾਈਮ ਤੇ ਦੁੱਖ ਸੁੱਖ ਜ਼ਿੰਦਗੀ 'ਚ ਆਉਣੇ ਹੀ ਆਉਣੇ ਆ। ਜੇ ਅੱਜ ਮਾੜਾ ਟਾਈਮ ਚੱਲ ਰਿਹਾ, ਜੇ ਆਪਾਂ ਮਿਹਨਤ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਵਾਹਿਗੁਰੂ ਚੰਗਾ ਟਾਈਮ ਵੀ ਲੈ ਕੇ ਆਊਗਾ ਨਾ। ਜੇ ਅੱਜ ਦੁੱਖ ਆ ਤਾਂ ਕੱਲ੍ਹ ਨੂੰ ਵਾਹਿਗੁਰੂ ਸੁੱਖ ਵੀ ਲੈ ਕੇ ਆਊਗਾ। ਕਿਸੇ ਦਾ ਮਾੜਾ ਨਾ ਕਰੋ, ਝੂਠ ਨਾ ਬੋਲੋ, ਹੈ ਨਾ, ਸੱਚ ਦੇ ਰਾਹ 'ਤੇ ਚੱਲੋ। ਜਿਹੜੀ ਮੇਨ ਗੱਲ ਆ ਵੀ ਮੈਨੂੰ ਗੱਲ ਖਟਕ ਰਹੀ ਸੀ ਕਿ ਮੈਂ ਕਰਨੀ ਚਾਹੁੰਦਾ ਸੀ ਆ, ਮੇਰਾ ਥੋੜ੍ਹਾ ਜਿਹਾ ਆਪਦਾ ਫੈਮਿਲੀ ਮੈਟਰ ਸੀ ਆ ਘਰ ਦਾ। ਉਸ ਤੋਂ ਪਹਿਲਾਂ ਚਲੋ ਕਾਲਜ ਟਾਈਮ ਸੀ ਆ, ਇਕੱਠੇ ਪੜ੍ਹਦੇ ਰਹੇ, ਯਾਰ ਬੇਲੀ ਸੀਗੇ, ਹੈ ਨਾ। ਜਦੋਂ ਤੁਸੀਂ ਪੜ੍ਹਦੇ ਹੁੰਦੇ ਆ ਉਸ ਟਾਈਮ ਵਾਲੇ ਜਿਹੜੇ ਤੁਹਾਡੇ ਯਾਰ ਦੋਸਤ ਆ, ਉਹਨਾਂ ਨਾਲ ਤੁਹਾਡੀਆਂ ਇੰਨੀਆਂ ਕੁ ਸਾਂਝਾਂ ਹੁੰਦੀਆਂ, ਮੰਨ ਲਓ ਪਰਿਵਾਰਕ ਰਿਸ਼ਤਿਆਂ ਤੱਕ ਆਪਣੀਆਂ ਗੱਲਾਂ ਜਾਂਦੀਆਂ, ਹੈ ਨਾ। ਕੋਈ ਜੋ ਦੁੱਖ ਸੁੱਖ ਆਪਾਂ ਜਿੰਨਾ ਚਿਰ ਉਹਨਾਂ ਨੂੰ ਦੱਸਦੇ ਨਹੀਂ, ਆਪਣਾ ਵੀ ਇੱਕ ਮਨ ਨਹੀਂ ਹੌਲਾ ਹੁੰਦਾ ਯਾਰ ਵੀ ਹੈ ਨਾ ਆਪਾਂ ਇਹਨਾਂ ਨੂੰ ਦੱਸੀਏ, ਭਰੋਸਾ ਹੁੰਦਾ ਨਾ, ਸਾਰਿਆਂ ਤੋਂ ਵੱਡੀ ਗੱਲ ਤਾਂ। ਅੱਜ ਕੱਲ੍ਹ ਤਾਂ ਯਾਰੀਆਂ ਦੋਸਤੀਆਂ ਤੁਹਾਨੂੰ ਪਤਾ ਹੀ ਆ ਵੀ ਨਾਂ ਦੀਆਂ ਹੀ ਰਹਿ ਗਈਆਂ। ਅਤੇ ਜਿਹੜੀ ਮੇਨ ਆਪਾਂ ਗੱਲ ਕਰ ਰਹੇ ਹਾਂ, ਮੇਰੇ ਕੋਈ ਰੌਲਾ ਸੀ ਨਿੱਜੀ, ਉਸ ਤੋਂ ਪਹਿਲਾਂ ਲਗਭਗ ਮੈਂ ਤੁਹਾਨੂੰ ਕਲੀਅਰ ਕਰ ਹੀ ਦਿੰਦਾ, ਅਗਲਾ ਫਿਰ ਕਹਿ ਦਿੰਦੇ ਆ ਯਾਰ ਜਾਣ ਕੇ ਇਹ ਝੂਠ ਮਾਰੀ ਜਾਂਦਾ। ਤੇ ਓਏ ਹੋਏ, ਕਿੰਨੇ ਸੀਗੇ ਇਹ ਲਗਭਗ ਉਸ ਟਾਈਮ 'ਤੇ ਮੇਰੇ ਫੋਨ 'ਚ ਕੋਈ ਨੰਬਰ ਹੋਊਗਾ ਕੋਈ ਬਾਈ ਤੇਈ ਸੌ, ਸੌ ਦੋ ਸੌ ਇੱਧਰ ਉੱਧਰ ਹੋ ਸਕਦਾ। ਅਤੇ ਜਦੋਂ ਮੇਰਾ ਰੌਲਾ ਪੈ ਗਿਆ, ਪਹਿਲਾਂ ਮੇਰਾ ਸਟੇਟਸ ਵਹਿੰਦੇ ਸੀ ਕਿ ਦੋ ਦੋ ਢਾਈ ਢਾਈ ਤਿੰਨ ਤਿੰਨ ਸੌ ਬੰਦਾ, ਜਿੱਥੋਂ ਕੁ ਤੱਕ ਮੈਨੂੰ ਅੰਦਾਜ਼ਾ ਵੀ ਤਿੰਨ ਸੌ ਪਲੱਸ ਜਾਂਦਾ ਸੀ ਆ। ਅਤੇ ਜਦੋਂ ਮੇਰਾ ਰੌਲਾ ਪੈ ਗਿਆ ਪਹਿਲੇ ਮਹੀਨੇ, ਦੂਜੇ ਮਹੀਨੇ, ਹੈਰਾਨਗੀ ਵਾਲੀ ਗੱਲ ਆ ਇਹ, ਜਿਹੜੇ ਬੰਦਿਆਂ 'ਤੇ ਮਾਣ ਸੀ ਆ, ਇੱਕ ਵਾਰ ਤਾਂ ਉਹ ਬੰਦੇ ਵੀ ਨੰਬਰ ਬਲੌਕ 'ਚ ਕਰ ਗਏ ਸੀਗੇ। ਨੰਬਰ ਬਲੌਕ 'ਚ ਕਰ ਗਏ। ਚਲੋ ਮੇਰੀ ਆਦਤ ਆ ਛੇਤੀ ਕਿਤੇ ਮੈਂ ਕਿਸੇ ਨੂੰ ਕਹਿੰਦਾ ਨਹੀਂ ਗਾ ਵੀ ਮੇਰੀ ਮਦਦ ਕਰੋ ਜਾਂ ਇੱਦਾਂ ਉੱਦਾਂ ਕਰੋ, ਹੈ ਨਾ, ਆਪ ਤੰਗੀ ਝੱਲ ਲਈਦੀ ਹੈ। ਕੋਈ ਯਾਰ ਬੇਲੀ, ਮੇਰਾ ਯਾਰ ਦੋਸਤ ਮੈਨੂੰ ਇਹ ਨਹੀਂ ਕਹਿ ਸਕਦਾ ਵੀ ਤੂੰ ਮੇਰੇ ਲਈ ਨਹੀਂ ਖੜ੍ਹਾ, ਜਿੰਨੇ ਜੋਗਾ ਸੀ ਮੈਂ ਖੜ੍ਹਾ। ਪਰ ਮੈਂ ਇਹ ਚੀਜ਼ ਦੇਖੀ ਵੀ ਤਿੰਨ ਸਾਢੇ ਤਿੰਨ ਸੌ ਸਟੇਟਸ ਬੰਦਾ ਦੇਖਦਾ ਸੀ ਆ। ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਂਦਾ ਗਾ, ਲਾਈਕ ਵਿਊ ਜਾਂ ਸਟੇਟਸ ਨਾਲ ਸਟੋਰੀਆਂ ਨਾਲ, ਮੈਨੂੰ ਇਸ ਚੀਜ਼ ਨਾਲ ਨਹੀਂ ਕੋਈ ਚੱਕਰ। ਪਰ ਮੈਨੂੰ ਇਹ ਗੱਲ ਖੜਕ ਰਹੀ ਸੀਗੀ ਵੀ ਜਦੋਂ ਮਾੜਾ ਟਾਈਮ ਪੈਂਦਾ ਨਾ, ਨਾਲ ਜਿਨ੍ਹਾਂ ਨਾਲ ਆਪਣੀਆਂ ਦਿਲ ਦੀਆਂ ਸਾਂਝਾਂ ਹੁੰਦੀਆਂ, ਉਹ ਵੀ ਬਲੌਕ 'ਚ ਪਾ ਜਾਂਦੇ ਨੰਬਰ। ਅਤੇ ਮੇਰਾ ਸਟੇਟਸ ਸਾਢੇ ਤਿੰਨ ਸੌ, ਤਿੰਨ ਸੌ ਦੀ ਐਵਰੇਜ ਮੰਨ ਕੇ ਚੱਲੋ, ਢਾਈ ਸੌ ਦੀ ਲਾ ਲਓ, ਦੋ ਸੌ ਦੀ ਲਾ ਲਓ, ਦੋ ਸੌ ਦੀ ਐਵਰੇਜ ਮੰਨ ਕੇ ਚੱਲਦਾ, ਮੇਰਾ ਸਟੇਟਸ ਤਿੰਨ ਚਾਰ ਬੰਦੇ ਸਿਰਫ ਦੇਖਣ ਵਾਲੇ ਰਹਿ ਗਏ ਸੀ, ਉਹ ਵੀ ਮੇਰੇ ਪਰਿਵਾਰਕ ਮੈਂਬਰ।
ਇੱਥੇ ਗੱਲ ਆ ਜਾਂਦੀ। ਇਹ ਗੱਲ ਮੈਨੂੰ ਖਟਕ ਰਹੀ ਸੀ ਤੇ ਬਾਕੀ ਤੁਸੀਂ ਆਪ ਸਿਆਣੇ ਹੋ ਵੀ ਦੱਸਿਓ ਵੀ ਮੈਂ ਹਨਾ ਮੇਰੇ ਜੋ ਮਨ ਦੀ ਗੱਲ ਸੀ ਮੈਂ ਦੱਸੀ ਹੈ। ਬਾਕੀ ਹਰੇਕ ਦਾ ਆਪੋ ਆਪਣਾ ਓਪੀਨੀਅਨ ਆ, ਹਨਾ। ਠੀਕ ਹੈ।